ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰ ਅਤੇ ਘਰ ਭਾਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈ- ਚੈਨਲ ਨੂੰ ਸਬਸਕ੍ਰਾਈਬ ਤਾਂ ਅੱਜ ਨਾ ਹੀ ਕਰਿਓ ਤੇ ਲਾਇਕ ਵੀ ਨਾ ਕਰਿਓ, ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਅੱਜ ਕੋਈ ਆਪਾਂ ਗਾਂ ਦੀ ਵੀਡੀਓ ਦਿਖਾਉਂਦੇ, ਕੋਈ ਮੱਝ ਦੀ ਨਹੀਂ ਦਿਖਾਉਂਦੇ, ਉਹਦਾ ਚੱਲ ਆਪਣਾ ਰੋਜ਼ ਦਾ ਹੀ ਕੰਮ ਚੱਲਦਾ ਰਹਿੰਦਾ। ਇੱਕ ਨਾ ਆਪਣਾ ਮਿੱਤਰ ਸੀ ਅੱਜ ਬੁਰਜ ਭਲਾਈ, ਉਹਦਾ ਨਾ ਹਾਰਟ ਦਾ ਆਪਰੇਸ਼ਨ ਹੋਣਾ ਹੈ। ਬਹੁਤ ਜ਼ਿਆਦਾ ਗਰੀਬ ਬੰਦਾ ਹੈ ਤੇ ਇੰਨਾ ਨਾਈਸ ਬੰਦਾ ਨਾ, ਮਿਲਣ ਯੋਗ ਬੰਦਾ ਭਰਾਵੋ। ਇੰਨੀ ਬੰਦੇ 'ਚ ਸਹਿਣਸ਼ੀਲਤਾ, ਲਿਆਕਤ ਯਾਰ ਬਹੁਤ ਜ਼ਿਆਦੇ। ਆਪਣੇ ਪਿੰਡ ਜਾਂਦਾ ਰਹਿੰਦਾ ਸੀ ਉਹ ਗੁਰਚਰਨ ਸਾਊਂਡ ਵਾਲੇ ਨਾਲ, ਦੋ ਤਿੰਨ ਸਾਲ ਜੇ ਵਿਚਾਰਾ ਜਾਂਦਾ ਰਿਹਾ। ਵਧੀਆ ਆਪਣੀ ਮਿੱਤਰਤਾ ਉਹਦੇ ਨਾਲ, ਬਹੁਤ ਗਰੀਬ ਬੰਦਾ ਹੈ ਤੇ ਵਧੀਆ ਸੁਭਾਅ ਦਾ ਬੰਦਾ ਹੈ। ਉਹਨੂੰ ਨਾ ਅੱਜ ਆਪਣੀ ਲੋੜ ਪੈ ਗਈ ਭਰਾਵੋ ਸਾਰਿਆਂ ਦੀ। ਅੱਜ ਆਪਾਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ, ਹੱਥ ਬੰਨ੍ਹ ਕੇ ਵੀ ਜਿੰਨਾ ਜਿੰਨੇ ਤੋਂ ਸਰਿਆ ਨਾ ਭਰਾਵੋ, ਉਹਦਾ ਮਾਣ ਤਾਣ ਲਾਜ਼ਮੀ ਕਰਨਾ ਹੈ। ਕੋਈ ਸੌ ਪਾ ਦਿਓ, ਪੰਜਾਹ ਪਾ ਦਿਓ, ਵੀਹ ਪਾ ਦਿਓ, ਦਸ ਪਾ ਦਿਓ, ਹਜ਼ਾਰ ਪਾ ਦਿਓ, ਪੰਜ ਸੌ ਪਾ ਦਿਓ, ਜਿੰਨੀ ਜਿਹੜੇ ਬੰਦੇ ਦੀ ਗੁੰਜਾਇਸ਼ ਹੈ ਨਾ। ਜਿਹੜਾ ਬੰਦਾ ਵੀਡੀਓ ਦੇਖੂ ਭਰਾ ਮੰਨ ਕੇ ਲਾਜ਼ਮੀ ਪਾਉਣਾ, ਲਾਜ਼ਮੀ। ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਬਾਕੀ ਉਹਨਾਂ ਦੇ ਪਰਿਵਾਰ ਨਾਲ ਕਰਾਉਣਾ ਗੱਲ। ਅੱਜ ਆਪਾਂ ਉੱਥੇ ਗਏ ਸੀ ਸਪੈਸ਼ਲ, ਰਾਤ ਹੀ ਪਤਾ ਲੱਗਿਆ ਸਾ ਆਪਾਂ ਨੂੰ ਕੁਛ। ਮੈਂ ਆਪਦੇ ਪਿੰਡ ਵਾਲੇ ਗਰੁੱਪ 'ਚ ਤਾਂ ਪਾਤੀ ਸੀ ਰਾਤ ਹੀ, ਉਹ ਪੰਜ ਸੱਤ ਬੰਦਿਆਂ ਨੇ ਕਿਹਾ ਆਪਾਂ ਨੂੰ ਪਾਤੇ, ਉਹ ਆਪਾਂ ਗਾਹਾਂ ਗੂਗਲ ਪੇ ਕਰਕੇ ਸਕਰੀਨਸ਼ਾਟ ਨਾਲ ਦੀ ਨਾਲ ਭੇਜੀ ਚੱਲਾਂਗੇ। ਬਾਕੀ ਜਿੰਨੇ ਪੈਸੇ ਇਕੱਠੇ ਹੋਣਗੇ ਸਾਰਿਆਂ ਦਾ ਸਕਰੀਨਸ਼ਾਟ ਮਿਲੂਗਾ, ਇੱਕ ਇੱਕ ਰੁਪਈਏ ਦਾ ਹਿਸਾਬ ਮਿਲੂਗਾ। ਜਿੰਨੇ ਕੁ ਪੈਸੇ ਲੱਗਦੇ ਆ, ਵੀ ਦੋ ਲੱਗਦਾ, ਚਾਰ ਲੱਗਦਾ, ਜਿੰਨੇ ਇਕੱਠੇ ਹੋ ਗਏ ਉਹ 'ਚੋਂ ਦਸ ਬਚ ਗਿਆ, ਵੀਹ ਬਚ ਗਿਆ, ਭਲਾਂ ਦੀ ਪੰਦਰਾਂ ਹਜ਼ਾਰ ਬਚ ਗਿਆ, ਉਹ ਆਪਾਂ ਗਾਹਾਂ ਕਿਸੇ ਹੋਰ ਗਰੀਬ ਦੇ ਇਲਾਜ ਤੇ ਲਾ ਦਾਂਗੇ। ਸਾਰਾ ਹਿਸਾਬ ਕਿਤਾਬ ਕਰਾ ਕੇ ਇੱਕ ਇੱਕ ਰੁਪਈਏ ਦਾ ਹਿਸਾਬ ਦਾ ਦੇ ਕੇ ਨਾ ਤੇ ਆਪਾਂ ਗਾਹਾਂ ਲਾ ਦਾਂਗੇ। ਤੇ ਆਜੋ ਹੁਣ ਬਾਈ ਨੂੰ ਮਿਲਦੇ ਆ, ਕਰਾਉਣਾ ਤੁਹਾਡੀ ਗੱਲਬਾਤ ਤੇ ਕੀ ਗੱਲਬਾਤ ਹੈ, ਕਿਵੇਂ ਕੁਛ। ਆਜੋ ਸੱਜਣ। ਲੈ ਸੱਜਣੋ, ਆ ਆ ਗਿਆ ਬਾਈ ਦਾ ਘਰ, ਆ ਗਿਆ ਬਾਹਰ। ਇੱਧਰ ਵੀ ਖੇਤ ਆ ਗਏ ਤੇ ਮਗਰਲੇ ਪਾਸੇ ਵੀ ਖੇਤ ਆ ਗਏ, ਤੁਹਾਨੂੰ ਦਿਖਾਉਣੇ ਆ। ਉਹ ਤਾਂ ਕਬੂਤਰ ਵੀ ਰੱਖ ਲਏ ਸੀ ਭਰਾਵਾ, ਸ਼ੈੱਡ should ਪਾਇਆ। ਰਸੋਈ ਤਾਂ ਵਿਚਾਰੇ ਕੋਲੇ ਪਾਈ ਨਹੀਂ ਹੈਗੀ ਅਜੇ, ਇੱਧਰ ਹੀ ਕੰਮ ਚਲਾ ਦਿੰਦਾ। ਇੱਧਰ ਆ ਵੀ ਕੰਧ ਛੋਟੀ ਹੈ, ਜਵਾਕ ਵੀ ਭਰਾਵੋ ਛੋਟੇ ਆ ਵਿਚਾਰੇ ਦੇ, ਕੁੜੀ ਤੇ ਮੁੰਡਾ। ਕੁੜੀ ਮਤਲਬ ਚੌਦਾਂ ਪੰਦਰਾਂ ਸਾਲ ਦੀ ਹੈ, ਮੁੰਡਾ ਅੱਠ ਨੌ ਸਾਲ ਦਾ। ਆਹ ਦੋ ਕਮਰੇ ਆ ਗਏ। ਆਹ ਬਾਈ ਦਾ ਪੇਟੀਆਂ ਵਾਲਾ ਆ ਗਿਆ, ਦੂਜਾ ਆ ਗਿਆ ਬਾਈ ਦਾ ਰਹਿਣ ਸਹਿਣ ਵਾਲਾ। ਆਹ ਦੇਖੋ, ਇਹਦੇ ਭਾਈ ਦਾ ਆ ਗਿਆ ਨਾਲ। ਤੇ ਪੁੱਛਦੇ ਆਂ ਬਾਈ ਨੂੰ ਕੀ ਗੱਲਬਾਤ ਹੈ, ਕਿਵੇਂ ਕੁਛ ਹੈ।
ਇੱਕ ਦੱਸ ਦੀ ਵੀ ਅਸੀਂ ਕਾਰਡ ਅੱਡ ਤੁਰੇ ਫਿਰੇ ਮਾਰਦੇ ਪਹਿਲਾਂ।
ਤੇ
ਹਾਂ ਨਹੀਂ।
ਲੈ ਸੱਜਣੋ, ਇਹ ਆ ਗਿਆ ਪਰਿਵਾਰ ਸਾਰਾ। ਇਹ ਬੇਟੀ ਆ ਗਈ ਬਾਈ ਦੀ, ਇਹ ਆ ਨਾਲ ਭਾਈ ਇਹਦਾ, ਉਹਦਾ ਜਵਾਕ ਆ ਗਿਆ, ਉਹ ਇਹਦਾ ਮੁੰਡਾ ਮਗਰ, ਉਹ ਭੈਣ ਬੈਠੀ ਆਪ, ਇਹ ਬਾਈ ਪਿਆ ਸੇਮੀ। ਤੇ ਇਹ ਆ ਗਈ ਇਹਨਾਂ ਦੇ ਮਾਤਾ ਜੀ। ਮਾਤਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਪਿੰਡ ਕਿਹੜਾ ਮਾਤਾ ਜੀ ਆਪਣਾ?
ਬੁਰਜ ਭਲੇਈ ਜੀ।
ਮਾੜਾ ਉੱਚੀ ਬੋਲੋ ਮਾਤਾ।
ਬੁਰਜ ਭਲੇਈ ਜੀ।
ਬੁਰਜ ਭਲੇਈ।
ਹਾਂ ਜੀ।
ਇਹ ਤਾਂ ਆਪਾਂ ਝਨੀਰ ਤੋਂ ਆਉਂਦੇ ਸਾਹਨੇ ਵਾਲਾ ਤੇ ਸਾਹਨੇ ਵਾਲੇ ਤੋਂ ਅੱਗੇ ਆ ਜਾਂਦਾ ਹੈ ਨਾ?
ਹਾਂ ਜੀ ਹਾਂ।
ਇੱਧਰ ਰਾਪੁਰ ਰਹੇ ਜਾਂਦਾ ਨੇੜੇ?
ਨਹੀਂ, ਇੱਧਰ ਹੈ ਜੀ, ਝਨੀਰ ਰੋਡ ਤੇ।
ਹਾਂ ਹਾਂ।
ਝਨੀਰ ਰੋਡ ਤੇ ਹੈ ਜੀ।
ਤੇ ਕੀ ਦਿੱਕਤ ਆ ਗਈ ਆਪਣੇ ਮੁੰਡੇ ਨੂੰ?
ਇਹ ਹਾਰਟ ਦੀ ਪ੍ਰੋਬਲਮ ਹੈ ਜੀ।
ਅੱਛਾ, ਹਾਰਟ ਦੀ।
ਹਾਂ ਜੀ।
ਅੱਛਾ।
ਹਾਂ।
ਤੇ ਇਲਾਜ ਲੂਜ ਤੁਸੀਂ ਕਰਾਇਆ ਨਹੀਂ ਪਹਿਲਾਂ?
ਇਲਾਜ ਜੀ ਪਹਿਲਾਂ ਫੜ ਤੜ ਕੇ ਜੀ, ਨਹੀਂ ਪਤਾ ਹੀ ਹੋਣ ਲੱਗਿਆ ਜੀ।
ਕਿ ਪਤਾ ਹੀ ਹੋਣ ਲੱਗਿਆ? ਅੱਛਾ ਇਹਦਾ।
ਹਾਂ, ਤਿੰਨ ਚਾਰ ਸਾਲ ਹੋ ਗਏ ਹੁਣ ਤਾਂ ਜੀ।
ਅੱਛਾ।
ਤੇ ਦਵਾਈ ਬੂਟੀ ਦਵਾਈ ਗਏ ਜੀ। ਫੜ ਫੜ ਕੇ।
ਦਵਾਈ ਬੂਟੀ ਦਵਾਈ ਦੇ ਗਏ ਹੋ?
ਹਾਂ ਹਾਂ ਜੀ ਹਾਂ।
ਉਦੋਂ ਫਿਰ ਪੈਸੇ ਕਿੰਨੇ ਕੁ ਲੱਗੇ ਤੁਹਾਡੇ?
ਪੈਸੇ ਜੀ ਤਿੰਨ ਚਾਰ ਲੱਖ ਲਾਤਾ ਸੀ ਫੜ ਤੜ ਕੇ।
ਅੱਛਾ।
ਹਾਂ ਜੀ ਹਾਂ।
ਵੀ ਉਦੋਂ ਦਵਾਈ ਦਵਾਈ ਗਏ, ਆਪਰੇਸ਼ਨ ਨਹੀਂ ਕਰਾਇਆ ਹੈ ਨਾ?
ਹਾਂ, ਦਵਾਈ ਦਵਾਈ ਗਏ ਜੀ, ਹਾਂ, ਆਪਰੇਸ਼ਨ ਦਾ ਨਹੀਂ ਜੀ ਹੱਲ ਹੋਇਆ ਜੀ।
ਆਪਰੇਸ਼ਨ ਦਾ ਪੈਸਾ ਇਕੱਠਿਆਂ ਦਾ ਹੱਲ ਨਹੀਂ ਹੋਇਆ ਨਾ?
ਹਾਂ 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 ਜੀ ਹਾਂ, ਹੱਲ ਹੀ ਨਹੀਂ ਹੋਇਆ ਜੀ।
ਜਿਵੇਂ ਕੋਈ ਪੰਜ ਫੜ ਲਿਆ, ਦਸ ਫੜ ਲਿਆ, ਉਵੇਂ ਜੇਕਰ ਦਵਾਈ ਦਵਾਈ ਗਏ ਹੈਂ।
ਹਾਂ ਜੀ ਹਾਂ। ਹਾਂ, ਦਵਾਈ ਦਵਾਈ ਗਏ ਜੀ, ਦਵਾਈ ਨਾਲ ਮਾੜਾ ਮੋਟਾ ਚਲੋ ਰੋੜ ਰੋੜ ਦਾ ਹੋ ਗਿਆ ਬੱਚਿਆਂ 'ਚ।
ਅੱਛਾ।
ਹੁਣ ਵੱਧ ਹੋ ਗਿਆ ਜੀ ਡਾਉਣਾ।
ਠੀਕ ਹੈ।
ਆਪਰੇਸ਼ਨ ਵੀ।
ਅੱਛਾ ਮਾਤਾ, ਫਿਰ ਪਹਿਲਾਂ ਤਾਂ ਲਈ ਗਏ ਤੁਸੀਂ ਦਵਾਈਆਂ ਬੂਟੀਆਂ ਹੈਂ?
ਹਾਂ ਜੀ ਹਾਂ।
ਤੇ ਕਾਰਡ ਨਹੀਂ ਬਣਿਆ ਸੀ ਇਹਦਾ?
ਕਾਰਡ ਬਣਿਆ ਤੀ ਜੀ, ਐਲਮ 'ਚ ਚੱਲਿਆ ਸੀ।
ਅੱਛਾ, ਐਵੇਂ 'ਚ ਚੱਲ ਗਿਆ ਸੀ।
ਹਾਂ ਹਾਂ ਜੀ ਹਾਂ, ਚੱਲ ਗਿਆ ਤੀ ਜੀ। ਹਾਂ, ਉੱਥੋਂ ਖਾਧੀ ਹੈ ਦਵਾਈ ਜੀ।
ਅੱਛਾ। ਅੱਛਾ, ਉਦੋਂ ਦਵਾਈ ਲਈ ਗਏ, ਆਪਰੇਸ਼ਨ ਉਦੋਂ ਵੀ ਨਹੀਂ ਕਰਾਇਆ ਹੈਂ?
ਹਾਂ, ਦਵਾਈ ਲਈ ਜੀ ਜੀ ਹਾਂ। ਨਹੀਂ, ਆਪਰੇਸ਼ਨ ਦਾ ਹੱਲ ਨਹੀਂ ਜੀ ਹੋਇਆ।
ਅੱਛਾ, ਆਪਰੇਸ਼ਨ ਨਹੀਂ ਕਰਾਇਆ ਉਦੋਂ।
ਹਾਂ, ਨਹੀਂ ਆਪਰੇਸ਼ਨ ਨਹੀਂ ਹੋਇਆ ਜੀ ਬਸ।
ਠੀਕ ਹੈ, ਉਦੋਂ ਐਂ ਚੱਲ ਦਵਾਈਆਂ ਨਾਲ ਹੀ ਠੀਕ ਹੋ ਜੂ ਨਾ, ਕਾਹਨੂੰ ਆਪਾਂ ਚੀਰ ਪਾੜ ਕਰਾਉਣੀ ਹੈ ਨਾ?
ਦਵਾਈ ਨਾਲ ਟਿਕਿਆ, ਹਾਂ, ਦਵਾਈਆਂ ਨਾਲ ਹੀ ਠੀਕ ਹੋ ਜੇ ਜੀ ਹਾਂ। ਹਾਂ ਹਾਂ ਜੀ ਹਾਂ।
ਚੱਲ ਆਸ ਤਾਂ ਹੁੰਦੀ ਹੈ, ਚੱਲ ਐਂ ਹੋ ਜੇ।
ਸਾਨੂੰ ਐਂ ਤੀ ਜੀ ਆਸ ਜੀ, ਚਲੋ ਦਵਾਈਆਂ ਦਾ ਹੀ ਬੱਚਾ ਮੇਰਾ ਠੀਕ ਹੋ ਜਾਊਗਾ।
ਹਾਂ, ਦਵਾਈ ਲੇਟ ਲੱਗੀ ਹੈ।
ਹਾਂ, ਦਵਾਈ ਲਈ ਗਏ ਜੀ। ਹਾਂ ਹਾਂ, ਤਿੰਨ ਚਾਰ ਸਾਲ ਹੋ ਗਏ ਜੀ, ਉੱਥੋਂ ਹੀ ਦਵਾਈ ਚੱਲਦੀ ਸੀ।
ਤੇ ਇੱਕ ਪ੍ਰੇਗਮਾ ਤੋਂ ਪੁੱਛਿਆ ਸੀ ਹੁਣੀ ਕਿਤੇ ਬਾਈ ਹੈ ਨਾ ਸੇਮੀ, ਉਹਨਾਂ ਨੇ ਕਿੰਨਾ ਖਰਚਾ ਦੱਸਿਆ?
ਹਾਂਜੀ। ਉਹਨਾਂ ਨੇ ਪੰਜ ਚਾਰ ਪੰਜ ਲੱਖ ਦੱਸਿਆ ਸੀਗਾ, ਅੱਧੇ ਪੈਸੇ ਕਹਿੰਦੇ ਸੀ।
ਵੀ ਕਾਰਡ ਤੇਰਾ ਚੱਲ ਜੂ, ਅੱਧੇ ਪੈਸੇ ਵੀ ਤੁਹਾਡਾ ਚਾਰ ਪੰਜ ਲੱਖ ਹੋਰ ਲੱਗ ਸਕਦਾ, ਵੀ ਪੰਜ ਉਹਦਾ ਕੱਟਿਆ ਜਾਊ।
ਕਾਰਡ ਚੱਲ ਜੂ, ਅੱਧੇ ਪੈਸੇ। ਹਾਂ। ਵੀ ਅੱਧੇ ਭਰਨੇ ਪੈਣਗੇ ਜੀ ਅਤੇ ਅੱਧਿਆਂ 'ਤੇ ਕਾਰਡ 'ਚ ਹੋ ਜੂਗਾ ਜੀ।
ਠੀਕ ਹੈ।
ਅੱਧੇ ਪੈਸੇ ਕਾਰਡ 'ਚੋਂ ਕੱਟੇ ਜਾਣਗੇ ਅਤੇ ਅੱਧੇ ਲਾਉ ਲੱਗਣਗੇ।
ਅੱਛਾ, ਅੱਧੇ ਕੁ ਭਰਨੇ ਪੈਣਗੇ। ਅੱਛਾ, ਅੱਧੇ ਲੱਗਣਗੇ। ਤੇ ਮਾਤਾ ਫਿਰ ਇੱਥੋਂ ਪਿੰਡ ਚੋਂ ਫੜ ਫੁੜ ਲਿਓ ਉਦੋਂ ਪੈਸੇ ਹੈਂ?
ਹਾਂ ਜੀ, ਪਿੰਡ 'ਚ ਹੀ ਫੜ ਲੈਂਦੇ ਸੀ ਜੀ, ਵਿਆਜੀ ਪੜ ਵਿਆਜੀ ਲੈ ਕੇ ਜੀ, ਵੀ ਚਲੋ ਬੱਚਾ ਕਰਾਂ ਖੜਾ ਕਰ ਲਿਆ ਸੀ ਜੀ ਦਵਾਈਆਂ ਬੂਟੀਆਂ ਨਾਲ।
ਅੱਛ ਅੱਛਾ। ਹਾਂ ਹਾਂ।
ਹਾਂ ਜੀ, ਕੇਰਾ ਬਸ ਆਪਦੇ ਵੀ ਜਵਾਕਾਂ 'ਚ ਮਾੜਾ ਮੋਟਾ ਉੱਠਣ ਬੈਠਣ ਲੱਗ ਗਿਆ ਤੀ ਜੀ।
ਹਾਂ, ਉੱਠਣ ਬੈਠਣ ਵਾਲਾ ਇੰਨੇ ਸਹਾਰਾ ਹੁੰਦਾ ਨਾ।
ਹਾਂ ਜੀ ਹਾਂ, ਇੰਨੀ ਸਹਾਰਾ ਹੁੰਦਾ ਜੀ, ਬੱਚਿਆਂ 'ਚ ਬੈਠੇ ਰਹੇ।
ਬਾਕੀ ਵਿਚਾਰਾ ਕਮਾਉਣ ਵਾਲਾ ਵੀ ਇਹ ਇਕੱਲਾ ਹੀ ਹੈ।
ਹਾਂ ਹਾਂ, ਇਹ ਇਕੱਲੇ ਹੀ ਹੈ ਜੀ ਕਮਾਉਣ ਵਾਲਾ ਵੀ, ਛੋਟੇ ਛੋਟੇ ਬੱਚੇ ਹੈ ਜੀ ਹਾਂ।
ਹੂੰ ਹੂੰ। ਆਹ ਗੁੜੀਆ ਆ ਗਈ। ਕਿੰਨਵੀਂ ਚ ਪੜ੍ਹਦਾ ਪੁੱਤ?
ਨੌਵੀਂ 'ਚ।
ਤੂੰ ਪੁੱਤ ਓਏ?
ਸੱਤਵੀਂ ਚ। ਇਹ ਮਾਤਾ ਆ ਗਈ, ਉਹ ਭੈਣ ਆ ਗਈ, ਆਪ ਇਹ ਬਾਈ ਹੈ। ਬਹੁਤ ਨਰਮ ਬੰਦਾ ਵਿਚਾਰਾ, ਕੰਮ ਗੁਰ ਹਾਂ ਰੱਬ ਦੀਆਂ ਤੇਗਾਂ ਨਾਲ ਹੈ ਨਾ।
ਰੱਬ ਦੀਆਂ ਦਿੱਤੀਆਂ ਖਾਣ ਵਾਲਾ ਸੀਗਾ ਜੀ ਮੇਰਾ ਪੁੱਤ ਤਾਂ ਜੀ। ਹਾਂ, ਉਹੀ ਤਾਂ ਗੱਲ ਹੈ ਜੀ, ਬਾਹਲਾ ਉਹ ਕਰਤਾ ਜੀ।
ਰੋਗ ਪਰਮਾਤਮਾ ਪਤਾ ਨਹੀਂ ਕੋਈ ਪਿਛਲੇ ਜਨਮ ਦਾ ਦੇਣਾ ਲੈਣਾ ਹੁੰਦਾ ਨਾ
ਹਾਂ, ਉਹੀ ਤਾਂ ਗੱਲ ਹੈ ਜੀ। ਹਾਂ, ਰੋਗ ਬਾਹਲਾ ਵੱਡਾ ਲਾਤਾ ਜੀ ਮੇਰੇ ਪੁੱਤ ਨੂੰ ਬਾਹਲਾ।
ਰੋਗ ਵਾਲਾ। ਤਾਂ ਫਿਰ ਆਪਰੇਸ਼ਨ ਦਾ ਤੁਸੀਂ ਉਦੋਂ ਕਰਿਆ ਹੀ ਨਹੀਂ ਯਾਰ, ਹੈਂ?
ਨਹੀਂ ਹੋਈ ਨਹੀਂ ਜੀ ਹੱਲ।
ਹੱਲ ਹੀ ਨਹੀਂ ਹੋਇਆ।
ਹਾਂ, ਹੱਲ ਨਹੀਂ ਹੋਇਆ ਜੀ ਆਪਰੇਸ਼ਨ ਦਾ।
ਅੱਛਾ, ਕਿ ਇਕੱਠੇ ਪੈਸੇ ਮਿਲੇ ਨਹੀਂ ਹੈ?
ਹਾਂ, ਮਿਲੇ ਨਹੀਂ ਜੀ। ਹਾਂ, ਬਸ ਥੋੜ੍ਹੇ ਬਹੁਤੇ ਮਿਲ ਜਾਂਦੇ ਜੀ ਸੀ, ਉਹੀ ਬਸ ਦਵਾਈਆਂ ਬੂਟੀਆਂ ਲੈ ਆਉਂਦੇ ਸੀ।
ਠੀਕ। ਦਵਾਈ ਬੂਟੀ ਲਿਆਉਂਦੇ ਸੀ ਕੁਛ ਘਰੇ, ਮਾੜਾ ਮੋਟਾ ਖਰਚਾ ਪਰਚਾ ਚੱਲ ਜਾਂਦਾ ਨਾ, ਨੂਣ ਮਿਰਚ ਕੋਈ।
ਹਾਂ, ਉਹੀ ਤਾਂ ਗੱਲ ਹੈ ਜੀ। ਹਾਂ, ਘਰੇ ਜੀ ਬਸ ਆਹ ਨੂਣ ਤੇਲ ਆ ਜਾਂਦਾ ਜੀ, ਨੂਣ ਮਿਰਚ ਆ ਜਾਂਦਾ ਸੀ।
ਹਾਂ, ਫਿਰ ਜਦੋਂ ਕੰਮ ਤੇ ਨਹੀਂ ਜਾਂਦਾ ਸੀ ਨਾ।
ਹਾਂ, ਕੰਮ ਤਾਂ ਹੁੰਦਾ ਨਹੀਂ ਸੀ ਜੀ।
ਹੂੰ ਬਾਈ ਦਿੱਕ ਦਿੱ ਹਾਂ ਬਾਈ, ਦਿੱਕਤ ਕੀ ਹੈ ਤੈਨੂੰ?
ਹਾਂ, ਬਸ ਇਹਨਾਂ ਦਾ ਵੀ ਬੱਚਿਆਂ ਦਾ ਵੀ ਢਿੱਡ ਭਰਨਾ ਤੀ ਜੀ। ਹਾਂ।
ਹਾਰਟ ਦੀ ਪ੍ਰੋਬਲਮ।
ਹਾਰਟ ਦੀ ਪ੍ਰੋਬਲਮ ਹੈ।
ਹਾਂ ਜੀ।
ਅੱਛਾ,
ਤਾਂ ਸਾਹ ਨਹੀਂ ਆਉਂਦਾ ਜੀ।
ਸਾਹ ਨਹੀਂ ਆਉਂਦਾ।
ਆਕਸੀਜਨ ਹੈ ਜਿਹੜੀ ਤੀਹ ਪਰਸੈਂਟ ਰਹਿ ਗਈ।
ਅੱਛਾ, ਆਕਸੀਜਨ ਤੀਹ ਪਰਸੈਂਟ ਹੀ ਰਹਿ ਗਈ।
ਤੀਹ ਪਰਸੈਂਟ ਰਹਿ ਗਈ।
ਊਂ ਸੌ ਹੁੰਦੀ ਹੈ।
ਹਾਂ ਜੀ।
ਠੀਕ ਹੈ। ਵੀ ਸਾਹ ਕਿਸੇ ਵੇਲੇ ਜਮੀ ਘੱਟ ਜਾਂਦਾ?
ਰਾਤ ਨੂੰ ਜਮੀ ਰੁਕ ਜਾਂਦੀ, ਸਾਰੀ ਰਾਤ ਬਹਿ ਕੇ ਕੱਢਣੀ ਪੈਂਦੀ ਹੈ।
ਅੱਛਾ, ਰਾਤ ਨੂੰ ਜਮੀ ਰੁਕਣ ਵਾਲਾ ਹੋ ਜਾਂਦਾ, ਜਾਨ ਔਖੀ ਹੁੰਦੀ ਹੋਊ ਹੈ ਨਾ।
ਹਾਂ ਜੀ। ਹਾਂ ਜੀ।
ਫਿਰ ਹੁਣ ਤੂੰ ਦੋ ਤਿੰਨ ਦਿਨ ਮਾਨਸਾ ਲਾ ਕੇ ਆਇਆ?
ਤਿੰਨ ਦਿਨ ਮਾਨਸਾ ਲਾਏ ਜੀ।
ਕਿਹੜੇ 'ਚ ਬਾਈ?
ਕੀ ਉਹਦਾ ਨਾਂ?
ਤੂੰ ਉੱਥੇ ਦੱਸਦਾ ਸੀ ਪਰਾਂ ਸੂਏ ਤੇ ਗਊਸ਼ਾਲਾ ਕੋਲੇ ਹਾਲਟ ਵਾਲੇ ਉਹ ਉਹ ਆ।
ਹਾਂ ਜੀ, ਉਹ ਵੀ ਹਾਰਟ ਵਾਲੇ ਜੀ।
ਅੱਛਾ, ਵਿਵੇਕ ਦੇ।
ਵਿਵੇਕ ਦੇ ਜੀ।
ਉਹਨੇ ਫਿਰ ਤੈਨੂੰ ਕੀ ਰਾਏ ਦਿੱਤੀ?
ਹਾਂ ਜੀ। ਵਿਵੇਕ ਕਹਿੰਦਾ ਵੀ ਆਪਰੇਸ਼ਨ ਕਰਾਉਣਾ ਪਊਗਾ ਜੀ।
ਆਪਰੇਸ਼ਨ ਕਰਾਉਣਾ ਪਊਗਾ, ਵੀ ਇਹ ਕਦੋਂ ਵੀ ਬੰਦ ਹੋ ਸਕਦਾ, ਵੀ ਜਲਦੀ ਤੋਂ ਜਲਦੀ,
ਹਾਂ। ਹਾਂ ਜੀ। ਆਕਸੀਜਨ ਵਾਲੀ ਘੱਟ ਗਈ, ਉਹ ਕਹਿੰਦਾ ਛੇਤੀ ਆਪਰੇਸ਼ਨ ਕਰਾ ਲਓ ਜੀ।
ਵੀ ਜਿੰਨਾ ਛੇਤੀ ਜਲਦੀ ਹੋ ਸਕੇ।
ਹਾਂ ਜੀ।
ਠੀਕ ਹੈ।
ਹਾਂ ਜੀ।
ਫਿਰ ਤੂੰ ਆ ਗਿਆ ਉੱਥੋਂ ਛੁੱਟੀ ਲੈ ਕੇ, ਹੈ ਨਾ?
ਹਾਂ ਜੀ।
ਫਿਰ ਇਹ ਬਾਈ ਘਰੇ ਆ ਗਿਆ ਛੁੱਟੀ ਲੈ ਕੇ ਅਤੇ ਪੈਸਿਆਂ ਦਾ ਨਹੀਂ ਸੀ ਪ੍ਰਬੰਧ, ਕੋਈ ਦਸ ਰੁਪਈਆਂ ਦਾ ਵੀ ਨਹੀਂ ਸੀ ਭਰਾਵੋ।
ਹਾਂ ਜੀ।
ਐਵੇਂ ਆਪਾਂ ਤੁਹਾਡੇ ਕੋਲੇ ਬੜਾਈ ਮਾਰੀ ਜਾਈ। ਬਾਈ ਕੋਲੇ ਆਹ ਘਰ ਆ ਗਿਆ ਬਾਈ ਦਾ, ਤੁਹਾਨੂੰ ਪਹਿਲਾਂ ਦਿਖਾਈ ਦਿੱਤਾ ਆਪਾਂ। ਆਹ ਖੇਤਾਂ ਵਾਲੀ ਪਹੀ ਜਾਂਦੀ ਆ ਕੰਧ ਤੇ ਆਹ ਘਰ ਬਾਰ, ਇਹੀ ਪਰਿਵਾਰ ਆ ਚਾਰੇ ਪੰਜ ਜਾਣੇ। ਇਹ ਮਾਤਾ ਜੀ ਹੈ। ਅਤੇ ਬਾਈ ਫਿਰ ਤੂੰ ਉੱਦਾਂ ਹੀ ਕਿਉਂ ਨਹੀਂ ਗਿਆ ਕੱਲ੍ਹ ਜਾਂ ਪਰਸੋਂ?
ਪੈਸਿਆਂ ਦਾ ਇੰਤਜ਼ਾਮ ਨਹੀਂ ਸੀਗਾ ਜੀ।
ਪੈਸਿਆਂ ਦਾ ਪੈਸਾ ਇੰਤਜ਼ਾਮ ਹੋਇਆ ਨਹੀਂ।
ਹਾਂ ਜੀ।
ਇਹ ਆਪਣਾ ਮਿੱਤਰ ਹੈ ਸੱਜਣੋ, ਪੂਰਾ ਵਿਚਾਰਾ ਬਹੁਤ ਨਰਮ ਬੰਦਾ ਹੈ। ਅਤੇ ਇਹ ਕੱਲ੍ਹ ਹੀ ਆਪਣੀ ਗੱਲ ਹੋਈ ਸੀ ਇਹਦੇ ਨਾਲ ਵੀ ਮਾਨਸਾ ਹਸਪਤਾਲ 'ਚ ਉਹ ਸੇਮੀ ਦਾਖਲਾ ਬੁਰਜਾਂ ਵਾਲਾ ਮੁੰਡਾ, ਵੀ ਉਹਦੇ ਹਾਰਟ ਦੀ ਪ੍ਰੋਬਲਮ ਹੈ ਅਤੇ ਆਪਰੇਸ਼ਨ ਬਹੁਤ ਜਲਦੀ ਕਰਾਉਣਾ ਪਊਗਾ। ਫਿਰ ਅੱਜ ਆਪਾਂ ਹੁਣ ਮਿੱਤਰੋ ਚਾਰ ਕੁ ਵਜੇ ਆ ਗਏ ਸ਼ਾਮ ਨੂੰ, ਇਹਦੇ ਕੋਲ ਪਿਆ ਸੀ ਵਿਚਾਰਾ ਇੱਥੇ ਹੀ ਮੰਜਾ ਡਾਹੀ ਬਾਹਰ, ਕਿਉਂਕਿ ਲਾਈਟ ਵਗ ਜਾਂਦੀ ਹੈ, ਫਿਰ ਅੰਦਰ ਲਾਈਟ ਤੋਂ ਬਿਨਾਂ ਤਾਂ ਇਹ ਤੋਂ ਜਮੇ ਨਹੀਂ ਬੈਠਿਆ ਜਾਂਦਾ। ਜਦੋਂ ਭਾਈ ਰਾਤ ਨੂੰ ਲਾਈਟ ਵਗ ਜਾਏ ਉਦੋਂ
ਬਾਹਰ ਜਾਣਾ ਪੈਂਦਾ ਜੀ ਰਾਹ 'ਚ।
ਉਦੋਂ ਉਹ ਪਹੀ 'ਚ ਜਾ ਕੇ ਬਹਿ ਜਾਂਦਾ ਬਾਈ। ਦੇਖ ਲਓ ਯਾਰ, ਇੰਨੀ ਪ੍ਰੋਬਲਮ ਆ। ਸਾਹ ਤਾਂ ਆਪਣਾ ਯਾਰ ਊਂ ਪਾਣੀ ਪੂਣੀ 'ਚ ਆਪਾਂ ਬਹਿ ਜਾਈਏ ਮਾੜੇ ਜਿਹੇ ਨਾਲ ਬਹੁਤ ਦੁੱਖ ਹੁੰਦਾ ਨਾ ਮਾਤਾ, ਜਦੋਂ ਸਾਹ ਹੀ ਬੰਦ ਹੋ ਗਿਆ ਫਿਰ ਤਾਂ ਨਾ।
ਹਾਂ ਜੀ। ਹਾਂ ਹਾਂ ਜੀ, ਸਾਹ ਹੀ ਬੰਦ ਹੋ ਗਏ ਜੀ ਫਿਰ ਤਾਂ ਉਹੀ ਹੈ ਜੀ, ਉਹੀ ਗੱਲ ਤਕਲੀਫ ਨੇ ਤਾਂ ਆਉਣੀ ਹੈ ਜੀ।
ਠੀਕ ਹੈ।
ਬਿੰਦ ਲਾਈਟ ਵਗ ਜੇ ਜੀ, ਆਪਾਂ ਕਿੰਨੀ ਜਾਨ ਔਖੀ ਹੁੰਦੀ ਹੈ।
ਹਾਂ ਹੂੰ
ਨਹੀਂ, ਇਹਨੇ ਤਾਂ ਹੁਣ ਜਦੋਂ ਸਾਹ ਹੀ ਨਹੀਂ ਪੂਰਾ ਆਉਂਦਾ ਜੀ।
ਅਤੇ ਹੁਣ ਕੀ ਮੰਗ ਕਰਦੇ ਹੋ ਮਾਤਾ
ਇਹ ਆਪਰੇਸ਼ਨ ਹੀ ਕਰਾਉਣਾ ਚਾਹੁੰਦੇ ਆ ਜੀ।
ਸੰਗਤਾਂ ਤੋਂ?
ਹਾਂ ਹਾਂ ਜੀ।
ਆਪਰੇਸ਼ਨ ਕਰਾਉਣਾ ਚਾਹੁੰਦੇ ਹੋ?
ਹਾਂ, ਬੇਨਤੀ ਕਰਦੇ ਹਾਂ ਜੀ ਬਸ ਵੀ ਸਰਦਾ ਸੌਂਦਾ।
ਵੀ ਕਿੰਨੇ? ਅੱਛਾ
ਹਾਂ ਜੀ, ਮੇਰੇ ਪੁੱਤ ਦਾ ਇਲਾਜ ਹੋ ਜੇ।
ਅੱਛਾ, ਚੱਲ ਰੋ ਰੋ ਨਾ ਮਾਤਾ, ਕੋਈ ਗੱਲ ਨਹੀਂ, ਕਰਾਉਣਗੇ ਆਪਣੇ ਬਥੇਰੇ ਮਿੱਤਰ ਹਨਾ, ਬਥੇਰੇ ਸਹਿਯੋਗੀ ਸੱਜਣ ਬੈਠੇ ਆ, ਕੋਈ ਬਾਹਰ ਬੈਠੇ, ਕੋਈ ਇੱਥੇ ਬੈਠੇ ਹਨਾ।
ਹਾਂਜੀ। ਹਾਂਜੀ ਹਾਂ। ਹਾਂਜੀ।
ਕਣੀ ਕਣੀ ਨਾਲ ਟੋਬਾ ਭਰ ਜਾਂਦਾ।
ਟੋਬਾ ਭਰ ਜਾਂਦਾ ਜੀ। ਹਾਂ।
ਹਾਂ, ਇਹ ਆਪਦੇ ਜਵਾਕਾਂ 'ਚ ਬੈਠਾ ਰੂ, ਨਿੱਕੇ ਨਿੱਕੇ ਜਵਾਕ ਹੈ।
ਹਾਂ ਜੀ, ਮੇਰੇ ਪੁੱਤ ਦਾ ਇਲਾਜ ਹੋ ਜੇ ਜੀ।
ਮਾਂ ਪਿਓ ਤੋਂ ਬਿਨਾਂ ਜਵਾਕਾਂ ਦਾ ਔਖਾ ਬਹੁਤ ਹੋ ਜਾਂਦਾ।
ਬਾਹਲਾ ਔਖਾ ਜੀ। ਹਾਂ।
ਉਹ ਆਪਾਂ ਕਹੇ ਤਾਂ ਚੱਲ ਮਾਂ ਦਿੰਦੇ ਹਾਂ ਵੀ ਮਾਂ ਮੇਨ ਆ ਗਈ, ਪਿਓ ਤੋਂ ਬਿਨਾਂ ਵੀ ਬਹੁਤ ਔਖਾ ਹੋ ਜਾਂਦਾ।
ਹਾਂ ਹਾਂ, ਉਹੀ ਤਾਂ ਗੱਲ ਹੈ ਜੀ। ਹਾਂ।
ਜਿਹਤੇ ਬੀਤੀ ਹੈ ਭਰਾਵੋ ਉਹਨੂੰ ਪਤਾ ਹੈ। ਅਤੇ ਕੋਈ ਗੱਲ ਨਹੀਂ ਮਾਤਾ, ਕੋਈ ਦਸ ਪਾਵੇ, ਵੀਹ ਪਾਵੇ, ਪੰਜਾਹ ਪਾਵੇ, ਸੌ ਪਾਵੇ, ਪੰਜ ਸੌ, ਹਜ਼ਾਰ ਹੈ ਨਾ, ਉਹ ਅਗਲੇ ਦੀ ਸ਼ਰਧਾ ਹੈ।
ਹਾਂ, ਧੰਨਵਾਦ ਜੀ। ਹਾਂ, ਧੰਨਵਾਦ ਜੀ।
ਹਾਂ, ਨਹੀਂ ਜ਼ਰੂਰ ਪਾਉਣਗੇ ਮਾਤਾ। ਅਤੇ ਇੱਕ ਸੰਤ ਬਾਬਾ ਲਾਲ ਸਿੰਘ ਫਾਇਰਵਲ ਸੁਸਾਇਟੀ ਹੈ, ਉਹਨਾਂ ਨੇ ਬਾਈ ਨੂੰ ਦੇ ਤਾ ਛੱਬੀ ਸਤਾਈ ਹਜ਼ਾਰ ਰੁਪਈਆ ਅੱਜ ਇਕੱਠਾ ਕਰਕੇ, ਅਤੇ ਉਹ ਹੋਰ ਵੀ ਕਰ ਦੇਣਗੇ।
ਧੰਨਵਾਦ ਜੀ ਸਾਰਿਆਂ ਦਾ। ਹਾਂ।
ਅਤੇ ਬਾਈ ਨੂੰ ਅੱਜ ਹੌਸਲਾ ਜਿਹਾ ਹੋ ਗਿਆ ਸੀ, ਇਹਨਾਂ ਦੇ ਘਰੇ ਆਏ ਸੀ, ਉਹ ਪੈਸੇ ਫੜਾ ਗਏ, ਉਹਦਾ ਆਪਾਂ ਸਕਰੀਨਸ਼ਾਟ ਲਾ ਦਾਂਗੇ ਨਾਲ। ਅਤੇ ਬਾਈ 'ਚ ਸਾਹ ਜੇ ਪੈ ਗਏ ਜਦੋਂ ਅਸੀਂ ਆਏ, ਵੀ ਇਹਨੂੰ ਐਂ ਆਸ ਹੋ ਗਈ ਕਿ ਮੈਂ ਘਰੋਂ ਤੁਰਨ ਜੋਗਰਾ ਹੋ ਗਿਆ।
ਹਾਂ, ਤੁਰਨ ਜੋਗਰਾ ਹੋ ਗਿਆ ਜੀ ਮੇਰਾ ਬੱਚਾ।
ਤੁਹਾਨੂੰ ਪਤਾ ਪੈਸਿਆਂ ਤੋਂ ਬਿਨਾਂ ਤਾਂ ਕਾਰਡ ਕਿੰਨੇ ਹੋਵੇ, ਜੇ ਆਪਣੇ ਕੋਲ ਰਾਹ ਦਾ ਖਰਚਾ ਪਾਣੀ ਨਹੀਂ ਹੈ ਨਾ, ਉੱਥੇ ਕੀ ਪਤਾ ਲੱਗਦਾ ਰੋਟੀ ਆਪਾਂ ਨੂੰ ਕਿਹੜੇ ਹੋਟਲ ਤੋਂ ਖਾਣੀ ਪਊ, ਕੀ ਗੱਲਬਾਤ ਕਰਨੀ ਪਊ, ਕੋਈ ਬਾਹਰੋਂ ਦਵਾਈ ਮੰਗਾ ਲਈ ਤਾਂ ਪੰਗਾ ਹੈ ਨਾ।
ਹਾਂ ਹਾਂ। ਹਾਂ ਹਾਂ। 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 ਹਾਂ ਜੀ, ਭੁੱਖਾ ਰਹਿਣਾ ਹੀ ਪਊਗਾ ਜੀ, ਤਿਹਾਇਆ ਰਹਿਣਾ ਪਊਗਾ।
ਹੁਣ ਕਿਹੜਾ ਸਤਾਈ ਅਠਾਈ ਹਜ਼ਾਰ ਰੁਪਈਆ ਹੋ ਗਿਆ। ਹਾਂ,
ਕੇਰਾਂ ਮੇਰਾ ਬੱਚਾ ਤੁਰਦਾ ਹੋ ਗਿਆ ਜੀ।
ਤੁਰਦਾ ਹੋ ਗਿਆ ਘਰੋਂ ਹੈ ਨਾ।
ਹੈਂ, ਹਾਂ ਹਾਂ ਜੀ, ਘਰੋਂ ਤੁਰਦਾ ਹੋ ਗਿਆ ਜੀ।
ਚੱਲ ਗਾਂਹ ਗਏ ਤਾਂ ਆਪੇ ਹੱਲ ਹੋ ਜਾਣਗੇ ਸਾਰੇ ਹੈ ਨਾ, ਹੋ ਹੀ ਜਾਂਦਾ ਹੱਲ।
ਹਾਂ, ਗਾਂਹ ਤਾਂ ਹੱਲ ਹੋ ਹੀ ਜਾਂਦਾ ਜੀ। ਹਾਂ, ਉਹ ਤਾਂ ਕਰਮ ਜੀ।
ਅਤੇ ਭਰਾਵੋ ਵੀਰ ਦੀ ਮਦਦ ਕਰਿਓ ਬਹੁਤ ਬਹੁਤ ਜ਼ਿਆਦਾ।
ਹਾਂ।
ਆਪਾਂ ਨੂੰ ਕੋਈ ਦਸ ਦਸ ਵੀਹ ਵੀਹ ਸੌ ਸੌ ਰੁਪਈਆ ਨਾਲ, ਪੰਜ ਪੰਜ ਸੌ ਨਾਲ ਫਰਕ ਨਹੀਂ ਪੈਣਾ, ਇਹਦਾ ਵਿਚਾਰੇ ਦਾ ਇਲਾਜ ਹੋ ਜੂ ਹੈ ਨਾ।
ਹਾਂ।
ਇਹ ਆਪਦੇ ਜਵਾਕਾਂ 'ਚ ਬੈਠਾ ਰੂ, ਗੁਰਚਰਨ ਫੱਤੇ ਵਾਲੇ ਕੋਲੇ ਲੱਗਿਆ ਸੀ ਡੀ ਜੇ ਵਾਲਾ, ਇਹ ਆਪਣੇ ਪਿੰਡ ਆਇਆ ਸੀ ਉਦੋਂ ਰੋਡ ਕੀ ਦੋ ਤਿੰਨ ਸਾਲ ਆਉਂਦਾ ਰਿਹਾ ਟੂਰਨਾਮੈਂਟ 'ਤੇ। ਉਦੋਂ ਦੀ ਵਿਚਾਰਾ ਵਧੀਆ ਨਰਮ ਬੰਦਾ, ਲਿਹਾਜ਼ ਪੈ ਜਾਂਦੀ ਹੈ ਨਾ, ਚੰਗੇ ਬੰਦੇ ਨਾਲ ਤਾਂ ਹਰੇਕ ਹੀ ਜਾਤ ਕਰਦਾ। ਮੈਨੂੰ ਕੱਲ੍ਹ ਪਤਾ ਲੱਗਿਆ ਉਹ ਸੰਤ ਬਾਬਾ ਲਾਲ ਸਿੰਘ ਸਕਿਉਰਟੀ ਤੋਂ, ਅਤੇ ਫਿਰ ਅਸਲ ਮੇ ਤਾਂ ਕੱਲ੍ਹ ਹੀ ਆਉਂਦੇ ਸੀ ਇਹਦੇ ਕੋਲੇ, ਅਤੇ ਕੱਲ੍ਹ ਕੋਈ ਸਬੱਬ ਜਿਹਾ ਨਹੀਂ ਬਣਿਆ, ਲੇਟ ਹੋ ਗਏ। ਅਤੇ ਫਿਰ ਆਪਣੇ ਪਿੰਡ ਵਾਲੇ ਗਰੁੱਪ 'ਚ ਪਾ ਤਾ ਸੀ ਮੈਂ, ਉਹਨਾਂ ਨੇ ਪੰਜ ਸੱਤ ਬੰਦਿਆਂ ਨੇ ਆਪਾਂ ਨੂੰ ਪਾ ਵੀ ਦਿੱਤੇ, ਉਹ ਆਪਾਂ ਸਕਰੀਨਸ਼ਾਟ ਭੇਜ ਦਾਂਗੇ ਸਾਰਿਆਂ ਨੂੰ। ਬਾਕੀ ਇੱਕੋ ਇੱਕ ਰੁਪਈਆ ਆਪਾਂ ਹਿਸਾਬ ਦਿੱਤਾ ਜਾਊ ਬਈ ਇਹਦਾ, ਇੱਕ ਇੱਕ ਰੁਪਈਏ ਦਾ ਸਾਰਿਆਂ ਦਾ, ਜਿਹੜੇ ਪੈਸੇ ਪਾਊ ਉਸ ਨੂੰ ਸਕਰੀਨਸ਼ਾਟ ਜਾਣਗੇ, ਅਤੇ ਜਦੋਂ ਸਾਰੇ ਜਿੰਨੇ ਇਕੱਠੇ ਹੋ ਗਏ ਉਹਨੇ ਪਾਈ ਉਹਦਾ ਸਕਰੀਨਸ਼ਾਟ ਜਾਊ, ਸਾਰਾ ਗਰੁੱਪ 'ਚ ਦੁਬਾਰੇ ਪਾਇਆ ਜਾਊਗਾ।
ਅਸੀਂ ਉੱਥੇ ਵੀ ਇਲਾਜ ਦੇ।
ਜੇ ਜੇ ਕੋਈ ਪੰਜ ਦਸ ਹਜ਼ਾਰ ਵੀਹ ਹਜ਼ਾਰ ਰੁਪਈਆ ਵੀ ਬਚਦਾ ਉਹ ਆਪਾਂ ਹੋਰ ਦੇ ਇਲਾਜ 'ਤੇ ਵੀ ਲਾ ਸਕਦੇ ਹਾਂ, ਕੋਈ ਚੱਕਰ ਨਹੀਂ। ਇਹ ਤਾਂ ਕਹਿੰਦੇ ਬਾਈ ਜਿੰਨਾ ਸਾਡਾ ਲੱਗਦਾ ਇੱਕੋ ਇੱਕ ਰੁਪਈਆ ਅਸੀਂ ਕੁਛ ਨਹੀਂ ਰੱਖਣਾ, ਇਕੱਲਾ ਇਲਾਜ ਹੀ ਰੱਖਣਾ।
ਮੇਰੇ ਪੁੱਤ ਦਾ ਇਲਾਜ ਹੋ ਜੇ ਜੀ, ਆਪਾਂ ਹੋਰ ਦਾ ਵੀ ਭਲਾ ਵੀ ਕਰ ਸਕਦੇ ਹਾਂ ਜੀ। ਜਿਹੜਾ ਪੈਸਾ ਧੇਲਾ ਬਚ ਜਾਏ ਜੀ, ਅਸੀਂ ਲਾ ਸਕਦੇ ਹਾਂ, ਹੋਰ 'ਤੇ ਵੀ ਲਾ ਸਕਦੇ ਹਾਂ।
ਉਹ ਤੋਂ ਬਾਅਦ ਤਾਂ ਹਾਂ ਉਹ ਤੋਂ ਬਾਅਦ ਤਾਂ ਮਾਤਾ ਹੌਸਲਾ ਹੋ ਜਾਂਦਾ ਹੈ ਨਾ, ਹਾਂ ਵੀ ਚੱਲ ਆਪਣਾ ਠੀਕ ਹੋ ਗਿਆ ਮੁੰਡਾ ਨਾ।
ਹਾਂ, ਹੌਸਲਾ ਹੋ ਜਾਂਦਾ ਜੀ। ਹਾਂ। ਹਾਂ ਹਾਂ ਜੀ। ਹਾਂ।
ਬਹੁਤ ਵੱਡਾ ਕੰਮ ਆ ਹਾਰਟ ਦਾ ਸੱਜਣੋ, ਇਹ ਕੋਈ ਛੋਟਾ ਨਾ ਸਮਝੋ।
ਹਾਂਜੀ।
ਬਾਕੀ ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ, ਨਾਲ ਤਾਂ ਦਸਵਾਂ ਦਸੌਂਦ ਨਿਕਲ ਜਾਂਦਾ, ਇੰਨੇ ਦਸ ਵੀਹ ਰੁਪਏ ਨਾਲ ਪੰਜਾਹ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ।
ਇਸ ਵੀਰ ਦਾ ਜ਼ਰੂਰ ਜ਼ਰੂਰ ਭਰਾਵੋ ਧੰਨਵਾਦ ਕਰਿਓ। ਇਹਨੇ ਤਾਂ ਬਾਈ ਨੇ ਆਪਦਾ ਸਕੈਨਰ ਜਿਹਾ ਵੀ ਨਹੀਂ ਦਿੱਤਾ, ਕਹਿੰਦਾ ਯਾਰ ਫਿਰ ਲੋਕ ਕਈ ਵਾਰੀ ਹੋਰ ਗੱਲਾਂ ਕਰਨ ਲੱਗ ਜਾਂਦੇ ਵੀ ਪਤਾ ਨਹੀਂ ਕਿੰਨੇ ਕੁ ਪਵਾਈ ਗਏ ਹੈ ਨਾ। ਇਹੀ ਵਿਚਾਰਾ ਆਪ ਬਿਮਾਰ ਬੰਦਾ ਕਿੰਨਾ ਕੁ ਨੂੰ ਸਕਰੀਨਸ਼ਾਟ ਭੇਜੂ, ਕੀ ਗੱਲਬਾਤ ਕਰੂ ਹੈ ਨਾ।
ਤੇ ਉਹ 'ਚ ਨੰਬਰ ਆ ਮੈਂ ਆਪ ਦਾ ਪਾਉਣ ਲੱਗਿਆ। ਇੱਕ ਇੱਕ ਰੁਪਈਏ ਦਾ ਹਿਸਾਬ ਦੇਵਾਂਗੇ, ਕਿਉਂਕਿ ਮਰੇ ਦਾ ਮਾਸ ਖਾਣਾ ਤਾਂ ਸਭ ਤੋਂ ਵੱਡਾ ਜ਼ੁਲਮ ਹੈ ਨਾ। ਕੋਲੋਂ ਰੁਪਈਏ ਦਸ ਵੀਹ ਪੰਜ ਹਜ਼ਾਰ ਆਪਾਂ ਲਾ ਦਿਆਂਗੇ, ਗੱਲ ਕਰੇ ਚੋਂ ਰੁਪਈਆ ਨਹੀਂ ਰੱਖਦੇ, ਤੇ ਗਾਂਹ ਵੀ ਕਿਸੇ ਸੱਜਣ ਦੀ ਹੈਲਪ ਹੋ ਸਕੇ ਜਦੋਂ ਇਹ ਠੀਕ ਹੋ ਕੇ ਆ ਗਿਆ ਨਾ ਮਾਤਾ। ਬਹੁਤ ਗਰੀਬ ਵਿਚਾਰੇ ਘਰਾਂ 'ਚ ਬੈਠੇ ਤੜਫ ਤੜਫ ਹੋ ਜਾਂਦੇ ਨਾ, ਜਿਹਦਾ ਨਹੀਂ ਪਤਾ ਲੱਗਦਾ, ਨਹੀਂ ਫੋਹ ਪੈਂਦਾ, ਬਹੁਤ ਪਏ ਘਰਾਂ 'ਚ ਨਾ।
ਹਾਂ ਜੀ, ਹਾਂ ਜੀ। ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ ਹਾਂ, ਨਹੀਂ ਬਹੁਤ ਪੈਂਦਾ ਜੀ ਹਾਂ। ਚੱਲ ਮੇਰੇ ਬੱਚੇ ਦਾ ਇਲਾਜ ਹੋ ਜੇ ਜੀ, ਅਸੀਂ ਹੋਰ ਵੀ ਕਿਸੇ ਦਾ ਹੀ ਹੋ ਜੂਗਾ ਫਿਰ ਜਾਣੀ ਜੀ।
ਸਾਡੇ ਸਰਦੂਲਗੜ੍ਹ ਵੀ ਵਿਚਾਰੇ ਅਰਦਾਸ ਚੈਰੀਟੇਬਲ ਕਲੱਬ ਵਾਲੇ ਪਾਉਂਦੇ ਹੁੰਦੇ ਆ, ਉਹ ਵੀ ਵਿਚਾਰੇ ਐਂ ਪਾਉਂਦੇ ਆ ਘਰਾਂ 'ਚੋਂ, ਇਲਾਜ ਲੂਜ ਉਹ ਚੰਗਾ ਕਰਾ ਦਿੰਦੇ ਆ।
ਹਾਂ ਜੀ। ਹਾਂ ਜੀ ਹਾਂ। ਹਾਂ ਜੀ।
ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਵੀਰ ਸੇਮੀ ਬਾਈ ਝਾਕ ਇੱਧਰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਠੀਕ ਹੈ?
ਹਾਂ।
ਤੇ ਬੇਨਤੀ ਵੀ ਇਕੱਲਾ ਇਲਾਜ ਕਰਾ ਦੇਣ, ਮੈਨੂੰ ਪੈਸਾ ਨਹੀਂ ਚਾਹੀਦਾ।
ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਇਹਨੂੰ ਪੈਸੇ ਦੀ ਜਮ੍ਹਾਂ ਹੀ ਨਹੀਂ ਲੋੜ ਆ, ਉਹੀ ਬੰਦਾ ਯਾਰ ਕੰਮ ਵਾਲਾ, ਇਹ ਇੱਕ ਦਿਨ ਵੀ ਨਹੀਂ ਘਰੇ ਰਹਿੰਦਾ ਸੀ। ਡੀਜੇ ਵਾਲੇ ਨਾਲ ਲੱਗਿਆ, ਤੁਹਾਨੂੰ ਪਤਾ ਪ੍ਰੋਗਰਾਮ ਚੱਲੀ ਜਾਂਦੇ ਆ ਗੁਰਚਰਨ ਦੇ, ਤੇ ਇਹ ਵਿਚਾਰਾ ਤਾਂ ਇੱਕ ਦਿਨ ਵੀ ਨਹੀਂ ਛੁੱਟੀ ਮਾਰਦਾ ਸੀ। ਤੇ ਗੱਲ ਕਰ ਹੁਣ ਜਦੋਂ ਜਮਾਂ ਹੀ ਸਾਹ ਆਉਣੋਂ ਹਟ ਗਿਆ ਤੇ ਹੁਣ ਜਾਵੇ ਵੀ ਕਿਵੇਂ? ਆ ਤਿੰਨ ਦਿਨਾਂ ਦਾ ਤਾਂ ਬਾਈ ਇੰਨਾ ਔਖਾ ਨਾ, ਜਿੰਨਾ ਵੀ ਛੱਡ ਦਿਓ ਗੱਲਾਂ। ਹੁਣ ਵਿਚਾਰਾ ਮਾਨਸਾ ਤੋਂ ਦਵਾਈ ਲੈ ਕੇ ਮੁੜ ਗਏ, ਉਹਨਾਂ ਨੇ ਵੀ ਜਦੋਂ ਜਵਾਬ ਦਿੱਤਾ ਘਰੇ ਆ ਗਿਆ, ਤੇ ਘਰੇ ਆ ਕੇ ਹੁਣ ਸਾਰਾ ਪਰਿਵਾਰ ਰੋਈ ਜਾਂਦਾ, ਉਹਨਾਂ ਦਾ ਹੱਲ ਨਹੀਂ ਸੀ ਕੋਈ, ਕਿਉਂਕਿ ਜਦੋਂ ਕੋਲੇ ਕੋਈ ਪੈਸਾ ਨਹੀਂ ਸੀ। ਇਸ ਕਰਕੇ ਭਰਾਵੋ ਸਾਰੇ ਜਿੰਨੇ ਮੇਰੇ ਵੀਰ ਬਾਹਰ ਰਹਿੰਦੇ ਆ, ਜਿੰਨੇ ਆਪਣੀ ਵੀਡੀਓ ਦੇਖਣਗੇ, ਜਿੰਨੇ ਆਪਣੇ ਨਾਲ ਮੱਝਾਂ ਵਾਲੇ ਵਪਾਰੀ ਜਾਂ ਮੰਡੀਆਂ ਵਾਲੇ ਜੁੜੇ ਹੋਏ ਆ, ਭਰਾ ਬਣ ਕੇ ਇੰਨੀ ਕੁ ਰਿਕਵੈਸਟ ਕਰ ਦਿਓ, ਜਿੰਨੀ ਕੁ ਤੁਹਾਡੀ ਸਰਦਾ ਹੋਈ ਨਾ ਓਨਾ ਕੁ ਹੀ ਪਾ ਦਿਓ, ਕਣੀ ਕਣੀ ਨਾਲ ਟੋਬਾ ਭਰ ਜੂ ਨਾ ਮਾਤਾ, ਤੇ ਇਹਦਾ ਵਿਚਾਰੇ ਦਾ ਇਲਾਜ ਹੋ ਜੂਗਾ।
ਹਾਂ ਜੀ ਹਾਂ, ਇਲਾਜ ਹੋ ਜੂ ਜੀ ਮੇਰੇ ਪੁੱਤ ਦਾ।
ਹਾਂ, ਇਹ ਮਾਂ ਨੂੰ ਪੁੱਤ ਰਹਿ ਜੂ ਆਪਦਾ, ਇਹ ਬੱਚਿਆਂ ਦਾ ਬਾਪ ਰਹਿ ਜੂ, ਭੈਣ ਦਾ ਸੁਹਾਗ ਰਹਿ ਜੂਗਾ। ਦੇਖ ਲਓ ਕਿੰਨੇ ਦੀ ਜ਼ਿੰਦਗੀ ਜੁੜੀ ਹੋਈ ਆ ਚਾਰ ਪੰਜ ਦੀ ਇਹਦੇ ਨਾਲ। ਰੋ ਨਾ ਮਾਤਾ, ਕੋਈ ਗੱਲ ਨਹੀਂ, ਹੋਊਗਾ ਹੱਲ ਲਾਜ਼ਮੀ, ਸੌ ਪਰਸੈਂਟ ਹੋਊਗਾ, ਕਰਨਗੇ। ਬਹੁਤ ਦਾਨੀ ਸੱਜਣ ਬੈਠੇ ਆ ਨਾ, ਕੱਢ ਦਿੰਦਾ ਦਸਵਾਂ ਦਸਾਉਂਦਾ ਅਗਲਾ, ਨਹੀਂ ਕਰਨਗੇ, ਲਾਜ਼ਮੀ ਕਰਨਗੇ।
ਧੰਨਵਾਦ ਜੀ ਉਹਨਾਂ ਦਾ, ਧੰਨਵਾਦ।
ਲੈ ਭਰਾਵੋ ਬਾਈ ਦਾ ਕਰਿਓ ਜਿੰਨਾ ਕੁ ਮਾਣ ਤਾਣ ਸੋ ਤੋਂ ਸਰਿਆ, ਤੁਹਾਨੂੰ ਨੰਬਰ ਦੇ ਦਿੰਦੇ ਆ। ਸਕੈਨਰ ਤਾਂ ਨਹੀਂ ਪਾਉਂਦੇ ਕਈ ਵਾਰੀ ਭਰਾਵਾ, ਫਰੋਡ ਬਹੁਤ ਚੱਲ ਜਾਂਦਾ ਉੱਤੇ, ਸਕੈਨਰ ਆਪਦਾ ਲਾ ਦਿੰਦੇ ਆ ਤੇ ਫਿਰ ਹੋਰ ਪੰਗਾ ਪੈ ਜਾਂਦਾ। ਚੁਰਾਨਵੇਂ ਛੇ ਸੌ ਚੌਂਤੀ ਚੁਰਾਨਵੇਂ ਛੇ ਸੌ ਇੱਕੀ, ਹਰਦੀਪ ਸਿੰਘ ਸੰਧੂ ਆਊਗਾ, ਪਿੰਡ ਆਪਣਾ ਰੋੜਕੀ ਹੈ ਤੇ ਸਰਦੂਲਗੜ੍ਹ ਦੇ ਵਿੱਚ ਹੀ ਰਹਿ ਜਾਂਦਾ ਆਪਣਾ। ਜ਼ਿਲ੍ਹਾ ਆਪਣਾ ਮਾਨਸਾ ਆ ਗਿਆ, ਇਹ ਬਾਈ ਦਾ ਵੀ ਮਾਨਸਾ ਆ ਗਿਆ, ਇਹ ਬੁਰਜ ਭਲਾਈ ਆ ਗਿਆ। ਆਪਾਂ ਜਦੋਂ ਝਨੀਰ ਤੋਂ ਸੜਕ ਮੁੜਦੇ ਹਾਂ ਸਾਹਨੇ ਵਾਲੀ, ਸਾਹਨੇ ਵਾਲੇ ਤੋਂ ਬੁਰਜ ਭਲਾਈ ਕਾ ਇੱਥੇ ਪਿੰਡ ਆ ਗਿਆ ਬਾਈ ਦਾ। ਬਾਕੀ ਜਿਹੜੇ ਵੀ ਕਿਸੇ ਦੀ ਰਿਸ਼ਤੇਦਾਰੀ ਇੱਥੇ ਬੁਰਜ, ਕਿਸੇ ਨੂੰ ਵੀ ਫੋਨ ਲਾ ਕੇ ਪੁੱਛ ਲਿਓ ਵੀ ਉਹ ਮੁੰਡਾ ਮਜਬੀ ਸਿੰਘਾਂ ਦਾ ਆ ਗਿਆ, ਇਹ ਇੱਧਰ ਪਹੀ 'ਤੇ ਰਹਿੰਦਾ, ਖੇਤਾਂ 'ਚ ਢਾਣੇ 'ਚ ਹੈਂ, ਵੀਰੇ ਵਾਲੇ ਦੇ ਰਾਹ 'ਤੇ ਪਹੀ 'ਤੇ ਰਹਿੰਦਾ, ਵੀ ਉਹ ਮੁੰਡਾ ਬਿਮਾਰ ਹੈ ਕਿ ਕਿਵੇਂ ਕੁਛ ਹੈ, ਵੀ ਉਹਨੂੰ ਕਾਹਦੀ ਦਿੱਕਤ ਹੈ, ਉਹ ਵੀ ਕੋਈ ਦਿੱਕਤ ਨਾ ਮੰਨਿਓ।
ਵੀਰੇ ਦਾ ਰਾਜ, ਵੀਰੇ ਦਾ ਰਾਜ, ਬਾਰਡਰ ਬਕਸ ਕੋਲ ਹੈ ਜੀ।
ਅਤੇ ਬਾਕੀ ਬਾਈ ਦਾ ਆਪਾਂ ਤੁਹਾਨੂੰ ਨੰਬਰ ਵੀ ਦੇ ਦਾਂਗੇ, ਇਹਨੂੰ ਵੀ ਸਿੱਧਾ ਬੰਦਾ ਫੋਨ ਲਾ ਕੇ ਪੁੱਛ ਸਕਦਾ ਹੈ।
ਸਿੱਧਾ ਗੱਲ ਕਰ ਸਕਦੇ ਆ ਜੀ ਮੇਰੇ ਪੁੱਤ ਨਾਲ।
ਅਤੇ ਬਾਈ ਨੂੰ ਆਪਾਂ ਇਹਦਾ ਨੰਬਰ ਇਹਨੇ ਦਿੱਤਾ ਨਹੀਂ ਆਪਣੇ, ਕਹਿੰਦਾ ਬਾਈ ਮੈਂ ਕਿਹਨੂੰ ਸਕਰੀਨ ਸ਼ਾਟ ਭੇਜੂਗਾ, ਮੈਂ ਆਪਦਾ ਇਲਾਜ ਕਰਾਊਂਗਾ ਘਿਓ ਕਰਾਊਂਗਾ। ਸੱਜਣੋ ਸਾਰਿਆਂ ਨੂੰ ਇੱਕ ਇੱਕ ਰੁਪਈਏ ਦਾ ਹਿਸਾਬ ਦਿੱਤਾ ਜਾਊਗਾ, ਇਹ 'ਚ ਕੋਈ ਫਰੋਡ ਨਾ ਸਮਝੇ ਇੱਕ ਮਿੰਟ ਵੀ, ਅਤੇ ਆਪਣਾ ਪਰਮਾਤਮਾ ਕੰਨੀਓ ਵਧੀਆ ਸਰਦਾ, ਤਾਂ ਕਰਕੇ ਆਪਾਂ ਇਹ ਬਾਈ ਕੋਲੇ ਆਏ ਅਤੇ ਉਹ ਬਾਬਾ ਸੰਤ ਬਾਬਾ ਲਾਲ ਸਿੰਘ ਵੈਲਫੇਅਰ ਸੁਸਾਇਟੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਮਾਤਾ ਹਨਾ, ਜਿਹੜਾ ਨੇ ਕਿਰਾਂ ਇੰਨਾ ਪਹਿਲ ਕਰਤੀ ਹੈ ਨਾ, ਛੱਬੀ ਸਤਾਈ ਹਜ਼ਾਰ ਰੁਪਇਆ ਦੇਤਾ ਉਹਨਾਂ ਨੇ ਅੱਜ, ਤੇ ਬਾਕੀ ਉਹ ਕਹਿੰਦੇ ਅਸੀਂ ਹੋਰ ਕਰ ਦਾਂਗੇ।
ਹਾਂ, ਬਹੁਤ ਧੰਨਵਾਦ ਜੀ ਬਾਬੇ ਦਾ ਜਿਹਨੇ ਮੇਰੇ ਪੁੱਤ ਤੁਰਦਾ ਕਰਤਾ ਜੀ। ਹਾਂ ਹਾਂ ਹਾਂਜੀ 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 ਹਾਂ, ਕੇਰਾ ਮੇਰਾ ਬੱਚਾ ਕੱਲ੍ਹ ਨੂੰ ਤੁਰਦਾ ਹੋ ਜੂਗਾ ਜੀ, ਹੈ ਨਾ।
ਹਾਂ ਚੱਲ ਫੇਰ ਤਾਂ ਮਗਰ ਦੀ ਮਗਰ ਇਲਾਜ ਹੋ ਜਾਂਦੇ ਨਾ।
ਹਾਂ, ਬਹੁਤ ਧੰਨਵਾਦ ਜੀ ਬਾਬੇ ਲਾਲ ਸਿੰਘ ਦਾ। ਹਾਂ, ਕੇਰਾ ਮੇਰਾ ਬੱਚਾ ਦਾਖਲ ਹੋ ਜੂਗਾ ਜੀ।
ਹਾਂ ਦਾਖਲ ਹੋ ਜੂ ਹਨਾ।
ਹਾਂ, ਦਾਖਲ ਹੋ ਜੂਗਾ ਜੀ।
ਨਹੀਂ ਹੋ ਜੂ ਮਾਤਾ, ਦਾਖਲ ਤਾਂ ਹੋ ਜੂਗਾ।
ਹਾਂ, ਬਹੁਤ ਧੰਨਵਾਦ ਕਰਦੇ ਹਾਂ ਜੀ ਬਾਬੇ ਦਾ ਅਸੀਂ।
ਹਾਂ ਲੈ ਮਾਤਾ, ਹੋ ਜੂ ਆਪਣੇ ਬੱਚੇ ਦਾ ਇਲਾਜ ਹੈ ਨਾ।
ਹਾਂ, ਮੇਰੇ ਪੁੱਤ ਦਾ ਹੱਲ ਹੋਣਾ ਚਾਹੀਦਾ ਜੀ ਆਪਰੇਸ਼ਨ ਦਾ।
ਨਹੀਂ ਹੋ ਜੂ, ਹੋ ਜੂ, ਕੋਈ ਗੱਲ ਨਹੀਂ, ਬਹੁਤ ਵਿਚਾਰੇ ਆਪਣੇ ਦਾਨੀ ਸੱਜਣ ਬੈਠੇ ਪਰ ਨਹੀਂ ਲਾਜ਼ਮੀ ਹੋਊ ਮਾਤਾ, ਲਾਜ਼ਮੀ ਲਾਜ਼ਮੀ ਸੌ ਪਰਸੈਂਟ ਹੋਊਗਾ।
ਹਾਂ ਜੀ, ਹਾਂ, ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੇਰੀ। ਹਾਂਜੀ ਹਾਂਜੀ ਹਾਂ ਹਾਂਜੀ, ਚਲੋ ਜੀ, ਧੰਨਵਾਦ ਜੀ।
ਤੇ ਜਿੰਨੇ ਜੋਗ ਰਹੇਗਾ ਪਾ ਦਿਓ, ਕੋਈ ਗੱਲ ਨਹੀਂ ਮਾਤਾ।
ਹਾਂ, ਧੰਨਵਾਦ ਜੀ ਤੁਹਾਡਾ, ਚੰਗਾ ਜੀ।
ਤੇ ਆਹ ਬਾਈਆਂ ਨੇ ਪਾਇਆ ਵੈਲਫੇਅਰ ਸੁਸਾਇਟੀ ਸੰਤ ਬਾਬਾ ਲਾਲ ਸਿੰਘ।
ਅਸੀਂ ਨਹੀਂ ਪਾਇਆ ਜੀ, ਸੰਗਤਾਂ ਨੇ ਪਾਇਆ, ਜਿਹੜੀਆਂ ਸੰਗਤਾਂ ਨੇ ਦਾਨ ਇਕੱਠਾ ਕੀਤਾ।
ਠੀਕ ਹੈ ਜੀ,
ਅਸੀਂ ਤਾਂ ਇੱਕ ਅੱਗੇ ਹੋ ਕੇ ਇਹਨਾਂ ਨੂੰ ਆ ਕੇ ਦੇ ਗਏ ਹਾਂ।
ਦੇ ਗਏ ਹੋ। ਚਲ ਸੰਗਤਾਂ ਦਾ ਬਹੁਤ ਸਹਿਯੋਗ ਹੈ, ਕੀ ਦੇ ਦਿਆਂਗੇ।
ਹਾਂ, ਅਸੀਂ ਤਾਂ ਆਪ ਹੀ ਗਰੀਬ ਆਂਗੇ, ਅਸੀਂ ਕਿਸੇ ਨੂੰ ਕੀ ਦੇ ਦਿਆਂਗੇ? ਠੀਕ ਆ, ਸਾਡੀ ਤਾਂ ਇੱਕ ਸੁਸਾਇਟੀ ਵੱਡੀ ਆ, ਸੰਤ ਬਾਬਾ ਲਾਲ ਸਿੰਘ welfare society, all India registered, ਤਿੰਨ ਸੌ ਅੱਸੀ ਬਹਿਮਣ ਜੱਸਾ ਸਿੰਘ, ਠੀਕ ਆ ਨਾ, ਉਹਦੇ ਅਸੀਂ ਕਰਿੰਦੇ ਹਾਂ।
ਹਾਂਜੀ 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 ਹਾਂਜੀ।
ਅਸੀਂ ਤਾਂ ਉੱਥੋਂ ਆ ਕੇ ਇਸ ਬੱਚੇ ਦਾ ਵਿਚਾਰੇ ਦਾ ਲੜ ਫੜ ਲਿਆ, ਲੜ ਫੜ ਕੇ ਇਹਨੂੰ ਜਾਣ ਜੋਗਰੇ ਕਰਤੇ।
ਹਾਂ ਤੁਸੀਂ ਤਾਂ ਸੰਗਤਾਂ ਕੋਲੇ ਅਪੀਲ ਕਰਤੀ ਹੈ ਨਾ ਉਹਨਾਂ ਨੇ।
ਹਾਂਜੀ, ਜੇ ਇਹ ਜੀ ਹੋਰ ਵੀ ਅਸੀਂ ਸੰਗਤਾਂ ਦੇ ਕੋਲੇ ਅਪੀਲ ਹੀ ਕਰਦੇ ਹਾਂ ਅਤੇ ਸੰਗਤਾਂ ਦੇ ਕੋਲੇ ਬੇਨਤੀ ਕਰਦੇ ਹਾਂ ਵੀ ਇਸ ਬੱਚੇ ਦਾ ਵੱਧ ਤੋਂ ਵੱਧ ਜਿਹੇ ਜੀ ਕਿਸੇ ਤੋਂ ਹੁੰਦੀ ਆ ਉਹ ਵੱਧ ਤੋਂ ਵੱਧ ਸੇਵਾ ਕਰਨ।
ਹੂੰ ਬੇਨਤੀ ਕਰਦੇ ਹਾਂ। ਹਾਂ ਕਰੋ ਹੈ ਨਾ।
ਜਿਵੇਂ ਅਸੀਂ ਅੱਜ ਇਹਨਾਂ ਨੂੰ ਆ ਕੇ ਜਿਹੜਾ ਦਾਨ ਸਾਡੇ ਕੋਲੇ ਇਕੱਠਾ ਹੋਇਆ ਸੀ ਉਹ ਇਹਨੂੰ ਦੇ ਗਏ ਹਾਂ।
ਹਾਂਜੀ ਹਾਂਜੀ
ਅੱਗੇ ਵਾਸਤੇ ਵੀ ਜੋ ਆਊਗਾ ਉਹ ਦੇ ਦਿਆਂਗੇ। ਅੱਗੇ ਵੀ ਜੋ ਕੋਈ ਗਰੀਬ ਕੋਈ ਇਹੋ ਜਿਹੀ ਗੱਲ ਆ ਤਾਂ ਅਸੀਂ ਉਹ ਜਿਹਾ ਦਾਨ ਇਕੱਠਾ ਕਰਕੇ ਦੇ ਸਕਦੇ ਹਾਂ ਥੋੜ੍ਹਾ ਘਣਾ।
ਠੀਕ ਹੈ ਠੀਕ ਹੈ। ਬਾਕੀ ਜਿਹੜੇ ਨੇ ਦੇਖਣਾ ਹੋਵੇ ਸੰਤ ਬਾਬਾ ਲਾਲ ਸਿੰਘ ਸੁਸਾਇਟੀ, ਉਹਦਾ ਗਰੁੱਪ ਬਣਾਇਆ, ਉਹ 'ਤੇ ਦੇਖ ਸਕਦੇ ਹੋ। ਜਿੰਨੇ ਪੈਸੇ ਆਏ ਆ ਬਾਈ ਨੂੰ ਅੱਜ ਦੇ ਗਏ, ਉਹਦਾ ਸਕਰੀਨਸ਼ਾਟ ਵੀ ਲਾ ਦਾਂਗੇ ਨਾਲ। ਇਹ ਬਾਈ ਤੜਕੇ ਸਦੇਈ ਪੰਜ ਵਜੇ ਤੁਰ ਪੈਣਗੇ ਇੱਥੋਂ ਅਤੇ ਨੌ ਚਲੋ ਸਾਢੇ ਨੌ ਦਸ ਵਜੇ ਨੂੰ ਉੱਥੇ ਉੱਪੜ ਜਾਣਗੇ। ਉੱਥੋਂ ਵੀ ਇੱਕ ਬੰਦਾ ਮਿਲ ਗਿਆ ਇਹਨਾਂ ਦੀ ਸੁਸਾਇਟੀ ਦਾ ਬਾਈ ਦਾ, ਸੰਤ ਸਿੰਘ ਬਾਬਾ ਲਾਲ ਸਿੰਘ ਦਾ। ਉਹ ਕਹਿੰਦਾ ਚੱਲ ਮੈਂ ਗਾਹਾਂ ਆਪੇ ਲੈ ਜਾਊਂ ਹਸਪਤਾਲ 'ਚ, ਵੀ ਅਸੀਂ ਪਹਿਲਾਂ ਹੀ ਬਾਈ ਦਾ ਐਡਮਿਟ ਕਰਾ ਦਾਂਗੇ, ਸਭ ਤੋਂ ਪਹਿਲਾਂ ਇਸੇ ਦਾ ਨੰਬਰ ਲਵਾ ਦਾਂਗੇ। ਇਹ ਵੀ ਚੱਲ ਪਰਮਾਤਮਾ ਹੀ ਕਰਦਾ ਹੈ ਨਾ ਮਾਤਾ, ਚੰਗੇ ਬੰਦੇ ਦਾ ਪਰਮਾਤਮਾ ਹੈਗਾ।
ਹਾਂਜੀ ਹਾਂ ਹਾਂਜੀ ਹਾਂ।
ਅਤੇ ਬਾਕੀ ਵੀਡੀਓ ਹੋਈ ਨੇ ਲੰਮੀ ਭਰਾਵੋ, ਇਹਦਾ ਸਾਥ ਦਿਓ ਭਰਾ ਦਾ ਬਹੁਤ ਬਹੁਤ ਜ਼ਿਆਦਾ। ਤੁਹਾਨੂੰ ਨੰਬਰ ਦੇਤਾ ਚੁਰਾਨਵੇਂ ਛੇ ਚੌਂਤੀ ਚੁਰਾਨਵੇਂ ਛੇ ਸੌ ਇੱਕੀ, ਇਹ ਨੰਬਰ ਆਪਣਾ ਹਰਦੀਪ ਸਿੰਘ ਸੰਧੂ ਆਊਗਾ। ਅਤੇ ਮੈਂ ਆਪਦੇ ਪਿੰਡ ਵਾਲੇ ਗਰੁੱਪ ਵਾਲੇ ਉਹਨਾਂ ਨੇ ਪਾ ਤੇ ਪੰਜ ਸੱਤ ਨੇ, ਧੰਨਵਾਦ ਉਹਨਾਂ ਦਾ। ਅਤੇ ਹੋਰ ਦੇ ਮੈਸੇਜ ਆ ਕੇ ਬਾਈ ਕਹਿੰਦੇ ਅਸੀਂ ਸ਼ਾਮ ਨੂੰ ਪਾ ਦਾਂਗੇ ਲਾਜ਼ਮੀ, ਉਹ ਵੀ ਆਪਾਂ ਇਹਨਾਂ ਨੂੰ ਭੇਜ ਕੇ ਸੁਬਾਹ ਸਕਰੀਨਸ਼ਾਟ ਉਸੇ 'ਤੇ ਦੁਬਾਰੇ ਪਾ ਦਿਆ ਕਰਾਂਗੇ।
ਹਾਂ, ਧੰਨ
ਅਤੇ ਇਹ ਜਿਹੜੇ ਜਿਹੜੇ ਬੰਦੇ ਨੇ ਜਦੋਂ ਮਰਜ਼ੀ ਹਿਸਾਬ ਲੈਣਾ ਹੋਇਆ ਨਾ, ਉਹੀ ਫੋਨ ਕਰਕੇ ਪੁੱਛ ਸਕਦਾ ਹੈ ਵੀ ਇੰਨੇ ਪੈਸੇ ਪਾਏ ਸੀ ਭਾਈ, ਕਿੰਨੇ ਲੱਗ ਗਏ ਤੁਹਾਡੇ, ਕੀ ਤੁਹਾਡੇ ਕੋਲ ਬਚਤ ਹੋ ਗਈ ਅਤੇ ਕਿੰਨੇ ਰਹਿ ਗਏ ਤੁਹਾਡੇ ਕੋਲ, ਹੈ ਨਾ ਜੀ।
ਧੰਨਵਾਦ ਕਰਦੇ ਹਾਂ ਜੀ ਸਾਰੇ। ਹਾਂ
ਹਾਂਜੀ ਹਾਂਜੀ, ਉਹਦੀਆਂ ਵੀ ਉਹ ਆਪਣੇ ਬੰਦਿਆਂ ਨੇ ਕਹਿ ਤਾ ਵੀ ਅਸੀਂ ਇਕੱਲੀ ਇਕੱਲੀ ਪਰਚੀ ਲੈ ਕੇ ਵੀ ਪਾ ਦਿਆਂਗੇ ਦੇ।
ਉਹ ਸਾਰਾ ਹਿਸਾਬ ਦੇ ਪਾ ਦਾਂਗੇ, ਪਰਚੀ ਲੈ ਕੇ ਪਾ ਦਾਂਗੇ। ਚੱਲ ਕੋਈ ਗੱਲ ਨਹੀਂ ਮਾਤਾ, ਹੋਊਗਾ ਸਤ ਹੱਲ ਹੈ ਨਾ।
ਹਾਂ, ਧੰਨਵਾਦ ਜੀ। ਹਾਂ, ਧੰਨਵਾਦ ਜੀ। ਹਾਂ ਜੀ, ਚਲੋ ਮੇਰੇ ਪੁੱਤ ਦਵਾਈ ਲਿਆਉਣ ਜੋਗਰਾ ਹੋ ਗਿਆ ਜੀ, ਕੇਰਾਂ ਹੱਲ ਹੋ ਜੇ ਇਹਦੇ ਇਲਾਜ ਦਾ।
ਹਾਂ ਹਾਂ ਇੱਕ ਬਾਈ ਤੇਰਾ ਨੰਬਰ ਵੀ ਬੋਲ ਦੇ ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਤੇਰੇ ਨਾਲ।
ਅਠਾਨਵੇਂ ਪੰਜ ਸੌ ਤਰਵੰਜਾ
ਅਠਾਨਵੇਂ ਪੰਜ ਸੌ ਤਰਵੰਜਾ ਦਸ ਦੋ ਨੜਿਨਵੇਂ।
ਦਸ ਦੋ ਨੜਿਨਵੇਂ। ਹਾਂਜੀ।
ਠੀਕ ਹੈ,
ਤਰਸੇਮ ਸਿੰਘ।
ਤਰਸੇਮ ਸਿੰਘ।
ਅੱਛਾ ਬਾਈ, ਇਹ ਨੰਬਰ ਤੇਰਾ ਦੁਬਾਰੇ ਬੋਲੀ ਮਾੜਾ ਜਿਹਾ।
ਅਠਾਨਵੇਂ ਪੰਜ ਸੌ ਤਰਵੰਜਾ ਦਸ ਦੋ ਸੌ ਨੜਿਨਵੇਂ।
ਅਠਾਨਵੇਂ ਪੰਜ ਸੌ ਤਰਵੰਜਾ ਦਸ ਦੋ ਸੌ ਨੜਿਨਵੇਂ।
ਹਾਂ ਜੀ।
ਨਾਂ ਤਰਸੇਮ ਸਿੰਘ ਸੇਮੀ?
ਨਾਂ ਤਰਸੇਮ ਸਿੰਘ ਜੀ।
ਸੇਮੀ ਕਹਿੰਦੇ ਪਿੰਡ 'ਚ।
ਹਾਂ ਜੀ।
ਅੱਛਾ, ਤੇ ਗੂਗਲ ਪੇ ਚੱਲਦਾ ਉਹਦੇ ਕੋਲੇ?
ਗੂਗਲ ਪੇ ਚੱਲਦਾ ਜੀ।
ਤੇ ਉਹ 'ਤੇ ਪਵਾ ਦਿੰਦੇ ਹਾਂ ਫਿਰ ਆਪਾਂ ਪੈਸੇ।
ਨਾ ਨਾ, ਉਹ 'ਤੇ ਨਹੀਂ ਪਵਾਉਣੇ ਹੈਗੇ ਜੀ, ਮੈਥੋਂ ਹਿਸਾਬ ਕਿਤਾਬ ਨਹੀਂ ਉਹ ਹੁੰਦੇ, ਨਾ ਸਕਰੀਨ ਸ਼ੋਟ ਭੇਜੀ ਜਾਣੇ ਜੀ ਫਿਰ।
ਕੀ ਗੱਲ ਬਾਈ? ਠੀਕ ਹੈ।
ਹਾਂ ਜੀ।
ਚਲੋ ਇਹ ਵੀ ਦੇਖੋ ਇਮਾਨਦਾਰੀ ਕਿੱਡੀ ਹੈ ਭਰਾਵੋ, ਹਨਾ?
ਜਿਹੜਾ ਨੰਬਰ ਦਿੱਤਾ, ਜਿਹੜਾ ਗੂਗਲ ਪੇ
ਨਹੀਂ ਐਂ ਕਹਿੰਦਾ ਨਹੀਂ ਮੇਰਾ ਕਿਉਂ ਭੇਜੇ, ਤੇ ਵੀ ਚੱਲ ਆਪਾਂ ਨੂੰ ਤਾਂ ਆਉਣ ਦੇ ਜਿੰਨੇ ਆਉਂਦੇ ਹਨਾ। ਵੀ ਤੂੰ
ਜਿਹੜਾ ਗੂਗਲ ਪੇ ਨੰਬਰ ਦਿੱਤਾ ਜੀ, ਉਸੇ 'ਚ ਹੀ ਪਵਾ ਦੇਣੇ।
ਹਾਂ ਬਈ, ਆਪਾਂ ਤੁਹਾਨੂੰ ਨੰਬਰ ਦੱਸਿਆ ਜੀ ਚੁਰਾਨਵੇਂ ਛੇ ਚੌਂਤੀ ਚੁਰਾਨਵੇਂ ਛੇ ਸੌ ਇੱਕੀ, ਹਰਦੀਪ ਸਿੰਘ ਸੰਧੂ ਆਊਗਾ ਤੇ ਰੋੜਕੀ ਪਿੰਡ ਆਪਣਾ, ਸਰਦੂਲਗੜ੍ਹ ਦੇ ਲਾਗੇ ਰਹਿ ਜਾਂਦਾ। ਤੇ ਆਪਾਂ ਗਾਹਾਂ ਉਹ ਤੋਂ ਇਹ ਬਾਈ ਨੂੰ ਪਾਵਾਂਗੇ ਤੇ ਉਹ ਤੁਹਾਨੂੰ ਸਾਰਾ ਹਿਸਾਬ ਕਿਤਾਬ ਮਿਲ ਜੂਗਾ। ਬਾਕੀ ਇਹ ਮਾਤਾ ਕੀ ਤੁਹਾਨੂੰ ਦੱਸਤੇ, ਬੱਚੇ ਆ ਗਏ, ਇਹ ਛੋਟਾ ਜਿਹਾ ਘਰ ਆ ਗਿਆ ਬਾਈ ਦਾ। ਆਹ ਦੇਖ ਲਓ, ਦੋ ਹੀ ਕਮਰੇ ਆ ਵਿਚਾਰੇ ਦੇ ਡਾਟਾਂ ਵਾਲੇ, ਤੇ ਰਸੋਈ ਰਸਾਈ ਦਾ ਕੋਈ ਇੰਤਜ਼ਾਮ ਹੀ ਨਹੀਂ। ਉਹ ਵੀ ਕੰਧ ਛੋਟੀ ਹੈ, ਆ ਵੀ ਜਮੇ ਛੋਟੀ ਹੈ। ਇੱਕੋ ਹੀ ਬਾਰ ਆ ਛੋਟਾ ਜਿਹਾ ਬਾਈ ਦਾ, ਇਹ ਤੇ ਭਾਈਆਂ ਦਾ ਘਰ ਆ ਦੂਜਿਆਂ ਦਾ, ਉਹ ਇਕੱਠੇ ਆ। ਇਹ ਮਾਤਾ ਨਾਲ ਹੀ ਇਹਨਾਂ ਦੇ। ਚੰਗਾ ਮਾਤਾ, ਧੰਨਵਾਦ ਫਿਰ।
ਚੰਗਾ ਜੀ, ਧੰਨਵਾਦ ਜੀ ਤੁਹਾਡਾ।
ਬੋਲਦੀ ਜਕਾਰਾ।
ਹਾਂ ਜੀ, ਬੋਲ ਦਿਓ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਧੰਨਵਾਦ ਮਾਤਾ, ਕੋਈ ਗੱਲ ਨਹੀਂ, ਪਹੁੰਚ ਪਹੁੰਚ ਜਾਣਗੇ ਪੈਸੇ ਨਾ, ਭੇਜ ਦਿਓ ਤੁਸੀਂ ਸੁਨੇਹੇ ਇਹਨੂੰ।
ਧੰਨਵਾਦ ਜੀ ਤੁਹਾਡਾ। ਹਾਂ, ਕੋਈ ਨਾ, ਹਾਂ ਕੋਈ ਨਾ ਜੀ, ਭੇਜ ਦਾਂਗੇ ਜੀ।
ਹਾਂ ਕਿਰਨ, ਹਾਂ ਸੁਨੇਹੇ ਤੋਰ ਦਿਓ ਲੈ ਕੇ ਵਾਹਿਗੁਰੂ ਦਾ ਨਾਂ ਹਨਾ।
ਹਾਂ, ਕੱਲ੍ਹ ਨੂੰ। ਹਾਂ ਚਲੋ ਬਾਬੇ ਨੇ ਜੀ ਤੇਰਾ, ਹਾਂ ਜੀ ਹਾਂ, ਤੇਰਾ ਪਰਮਾਤਮਾ ਦਾ ਨਾਂ ਲੈ ਕੇ ਜੀ, ਬਾਬੇ ਲਾਲ ਸਿੰਘ ਦਾ ਨਾਂ ਲੈ ਕੇ ਤੇ ਕੱਲ੍ਹ ਨੂੰ ਇਹਨੂੰ ਭੇਜ ਦਾਂਗੇ ਜੀ ਬੱਚੇ ਨੂੰ।
ਹਾਂ ਹਾਂ ਹੂੰ ਟੇਕ ਕੇ ਗੁਰੂ ਘਰ ਮੱਥਾ ਭੇਜ ਦਿਓ ਤੇ ਬਸ ਬਾਈ ਠੀਕ ਹੋ ਕੇ ਆਊਗਾ।
ਹੈਂ, ਚੱਲ ਇਹਦਾ ਇਲਾਜ ਹੋ ਜੂਗਾ ਜੀ। ਹਾਂ ਹਾਂ, ਚਲੋ ਜੀ, ਧੰਨਵਾਦ ਜੀ ਤੁਹਾਡਾ।
ਹਾਂ ਚੰਗਾ ਮਾਤਾ ਜੀ, ਚੰਗਾ।
ਹਾਂ, ਚੰਗਾ ਜੀ, ਧੰਨਵਾਦ।